ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਅੱਜ ਆਸੀਂ ਪਹੁੰਚੇ ਆ ਗੁਰਦੁਆਰਾ ਗੁਪਤਸਰ ਸਾਹਿਬ ਟੰਡ ਸੱਤਿਆਣਾ ਜ਼ਿਲ੍ਹਾ ਸ੍ਰੀ ਮੁਕਸਰ ਸਾਹਿਬ ਦੇ ਵਿੱਚ ਇਹ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਾਵਨ ਪਿੱਤਰ ਸਥਾਨ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੇ ਪਹੁੰਚੇ ਆ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਇਹ ਸੰਗਤ ਤੁਹਾਨੂੰ ਨਜ਼ਰ ਆ ਰਹੀ ਹੈ ਸਿੱਧ ਗ੍ਰੰਥੀ ਗੁਰਦੁਆਰਾ ਗੁਪਤਸਰ ਸਾਹਿਬ ਦੇ ਭਾਈ ਜਸਪ੍ਰੀਤ ਸਿੰਘ ਜੀ ਨਾਲ ਸੰਗਤ ਇੱਥੇ ਸਮਾਗਮ ਹੋ ਰਿਹਾ ਹੈ ਗੱਲਬਾਤ ਕਰਦੇ ਆਪਾਂ ਭਾਈ ਜਸਪ੍ਰੀਤ ਸਿੰਘ ਜੀ ਨਾਲ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਸਮਾਗਮ ਕਰਾ ਰਹੇ ਹੋ 17 ਤਰੀਕ ਦੇ ਹਾਂਜੀ ਕਿਸ ਚੀਜ਼ ਦੀ ਖੁਸ਼ੀ ਵਿੱਚ ਕਰਾ ਰਹੇ ਹੋ ਜੀ ਇਹ ਤਨ ਤਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਾਰ ਦੇਸ਼ ਵਿੱਚ ਇਸ ਸਥਾਨ ਤੇ ਆਏ ਸਨ ਜਿਸ ਦਿਨ ਬਾਬਾ ਦਾਨ ਸਿੰਘ ਨੇ ਮਾਲਵੇ ਸਿੱਕੀ ਦਾ ਉਡਰ ਰੱਖਿਆ ਸੀਗਾ ਮਾਲਵੇ ਸਿੱਕੀ ਰੱਖੀ ਸੀ ਉਸ ਦੇੰਦੇ ਸਬੰਧ ਵਿੱਚ ਇਹ ਸਮਾਗਮ ਕਰਾਇਆ ਜਾ ਰਹੇ ਹਨ ਹਾਂਜੀ ਭਾਈ ਸਾਹਿਬ ਕੌਣ ਕੌਣ ਪਹੁੰਚ ਰਿਹਾ ਸਮਾਗਮਾਂ ਦੇ ਵਿੱਚ ਜਿਸ ਵਿੱਚ ਭਾਈ ਜਤਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਸਰ ਸਾਹਿਬ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਲੁਧਿਆਣੇ ਵਾਲੇ ਸਾਬਕਾ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਫੀਤਾਲ ਸਿੰਘ ਸਾਹਿਬ ਦੇ ਪੰਜ ਪਿਆਰੇ ਦੀ ਸ਼ਿਦਾਂਦੋਂ ਸਾਹਿਬ ਤੋਂ ਉਹ ਅਮਰਤ ਸੰਚਾਰ ਕਰਉਣਗੇ ਇਹ ਸਾਲਾਨਾ ਪ੍ਰੋਗਰਾਮ ਕਰਾ ਰਹੇ ਹੋ ਤੁਸੀਂ ਜੀ ਹਾਂਜੀ ਹਾਂਜੀ हां जी ਤੇ ਹੋਰ ਇਹਦੇ ਵਿੱਚ ਕੀ ਕੁਛ ਕਰ ਰਹੇ ਹੋ ਜੀ ਤੁਸੀਂ ਅਮਰਤੀ ਅਮਰਤ ਦਾ ਬਾਟਾ ਵੀ ਤਿਆਰ ਕਰ ਰਹੇ ਹੋ ਹਾਂ ਜੀ ਅਮਰਤ ਸੰਚਾਰ ਹੋ ਰਿਹਾ ਹੈ 12 ਵਜੇ ਸਮਾਗਮ ਦੀ ਸਮਾਪਤੀ ਤੋਂ ਬਾਅਦ ਜੀ ਤੇ ਸੰਗਤਾਂ ਨੂੰ ਕੀ ਅਪੀਲ ਕਰੋਗੇ ਜੀ ਸੰਗਤਾਂ ਨੂੰ ਬੇਨਤੀ ਹੈ ਕਿ ਜਿਸ ਦਿਨ ਬਾਬਾ ਦਾਨ ਸਿੰਘ ਨੇ ਮਾਲਵੇ ਸਿੱਕੀ ਦੀ ਨੀਂ ਰੱਖੀ ਸੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬਾਦ ਸਰ ਕੇ ਅਮਰ ਸੇਕੋ ਗੁਰੂ ਵਾਲੇ ਬਣੋ ਗੁਰੂ ਤੋਂ ਸੇਧ ਲਈਏ ਆਪਾਂ ਇਸ ਇਸ਼ਾਨ ਤੇ ਪਹੁੰਚ ਕੇ ਵਾਦ ਤੋਂ ਬਾਦ ਸੰਗਤਾਂ ਪਹੁੰਚ ਕੇ ਗਿਆਨੀ ਜਗਤਾਰ ਸਿੰਘ ਜੀ ਜੋ ਉਹਨਾਂ ਨੇ ਕਥਾ ਕਰਨੀ ਹੈ ਗਰਮਦੀਆਂ ਵਿਚਾਰਾ ਕਰਨੀਆਂ ਨੂੰ ਸਰਵਣ ਕਰੀਏ ਬਾਅਦ ਤਵਦ ਪਹੁੰਚ ਕੇ ਲਾਹਾ ਪ੍ਰਾਪਤ ਕਰੀਏ ਜੀ ਹਾਂਜੀ ਸਾਧ ਸੰਗਤ ਜੀ ਅਸੀਂ ਆਪ ਨੂੰ ਵੀ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਬਹੁਤ ਵੱਡਾ ਉਪਰਾਲਾ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਜੋ ਸੰਗਤ ਵੱਲੋਂ ਰਲ ਕੇ ਕੀਤਾ ਜਾ ਰਿਹਾ ਜੋ 17 ਮਈ 2024 ਚਾਰ ਜੇਠ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੇ ਪਹੁੰਚੇ ਸਨ ਤੇ ਇੱਥੇ ਆ ਕੇ ਗੁਪਤ ਖਜ਼ਾਨੇ ਵੰਡੇ ਸਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤੇ ਆਪ ਸੰਗਤਾਂ ਨੂੰ ਅਪੀਲ ਹੈ ਕਿ ਇਸ ਸਮਾਗਮਾਂ ਵਿੱਚ ਵੱਧ ਤੋਂ ਵੱਧ ਸੰਗਤਾਂ ਪਹੁੰਚੋ ਤੇ ਅਮਰਤ ਛਕਣ ਵਾਲੇ ਸੰਗਤਾਂ ਨੂੰ ਵੀ ਵੱਧ ਤੋਂ ਵੱਧ ਬੇਨਤੀ ਕਰੋ ਵੀ 17 ਤਰੀਕ ਨੂੰ ਜੋ ਅਮਰਤ ਦਾ ਵਾਟਾ ਤਿਆਰ ਹੋ ਰਿਹਾ ਹੈ ਧੰਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਪਿੱਤਰ ਸਥਾਨ ਤੇ ਸੰਗਤਾਂ ਨੂੰ ਵੱਧ ਤੋਂ ਵੱਧ ਪ੍ਰੇਰ ਕੇ ਇਸ ਸਮਾਗਮਾਂ ਵਿੱਚ ਪਹੁੰਚਾਓ ਹੈੱਡ ਗ੍ਰੰਥੀ ਭਾਈ ਜਗਤਾਰ ਸਿੰਘ ਜੀ ਉਹ ਵੀ ਕਥਾ ਕਰਨ ਤੇ ਪਹੁੰਚ ਰਹੇ ਹਨ ਉਹਨਾਂ ਦੇ ਵਿਚਾਰ ਸੁਣੋ ਤੇ ਵੱਧ ਤੋਂ ਵੱਧ ਸੰਗਤਾਂ ਤਨਗੁਰ ਗੋਬਿੰਦ ਸਿੰਘ ਸਾਹਿਬ ਦੇ ਪਾਵਨ ਪਿਤਰ ਸਥਾਨ ਤੇ ਪਹੁੰਚ ਕੇ ਆਪਲਾਹਾ ਪ੍ਰਾਪਤ ਕਰੋ ਇਸ ਵੀਡੀਓ ਨੂੰ ਵਰਤਵੱਦ ਲਾਇਕ ਆਊਟ ਸ਼ੇਅਰ ਕਰ ਦਿਓ ਕਿ ਹੋਰ ਵੀ ਸੰਗਤਾਂ ਤੱਕ ਪਹੁੰਚ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ